ਫੇਰ ਤੁਹਾਨੂੰ ਇੱਕ ਆਪਣੀ ਕਹਾਣੀ ਮੈਂ ਸੁਣਾਉਣਾ ਹੋਰ। ਜਦੋਂ ਕਿਤੇ ਅਸੀਂ ਨਵੀਂ ਕਲਾਸ ਚੜ੍ਹਦੇ ਨਾ, ਤਾਂ ਨਵੀਆਂ ਕਿਤਾਬਾਂ ਵਾਸਤੇ ਫੀਸ ਵਾਸਤੇ ਪੈਸੇ ਨਾ ਹੁੰਦੇ, ਅਸੀਂ ਉਦਾਸ ਹੋ ਜਾਂਦੇ। ਮਾਂ ਇਹ ਕਹਿੰਦੀ ਹੁੰਦੀ ਸੀ, ਜਿਹੜਾ ਬੱਚਾ ਉਦਾਸ ਹੋਵੇ ਨਾ, ਮੈਨੂੰ ਇਉਂ ਲੱਗਦਾ ਵੀ ਉਹ ਗੁਰੂ ਗੋਬਿੰਦ ਸਿੰਘ ਜੀ ਤੇ ਸ਼ੱਕ ਕਰਦਾ। ਉਹ ਕਿੰਨੀਆਂ ਤਾਕਤਾਂ ਦੌਲਤਾਂ ਦੇ ਮਾਲਕ ਨੇ, ਤੁਹਾਨੂੰ ਮੰਗਣਾ ਤਾਂ ਆਵੇ ਉਹਨਾਂ ਤੋਂ। ਮੰਗਣਾ ਸਿੱਖੋ ਤੁਸੀਂ। ਜੋ ਮੰਗੋਗੇ, ਵਿੱਦਿਆ ਮੰਗੋਗੇ ਵਿੱਦਿਆ ਮਿਲੂ, ਦੌਲਤ ਮੰਗੋਗੇ ਦੌਲਤ ਮਿਲੂਗੀ। ਸੰਸਾਰ ਦੇ ਮਾਲਕ ਨੇ ਕਾਇਨਾਤ ਦੇ, ਮੰਗਣਾ ਸਿੱਖੋ, ਸ਼ੱਕ ਨਾ ਕਰੋ। ਇਹ ਗੱਲ ਬਚਪਨ 'ਚ ਮਾਂ ਤੋਂ ਸੁਣੀ ਤੇ ਵੱਡਾ ਹੋ ਕੇ ਜਦੋਂ ਮੈਂ ਭਾਈ ਲਕਸ਼ਵੀਰ ਸਿੰਘ ਨੂੰ ਮਿਲਣ ਗਿਆ, ਫਾਰਸੀ ਦਾ ਅਜ਼ੀਮ ਸ਼ਾਇਰ, ਬਹੁਤ ਪਿਆਰ ਕੀਤਾ ਭਾਈ ਲਕਸ਼ਵੀਰ ਸਿੰਘ ਨੂੰ ਮੇਰੀ ਲਿਖਤ ਰਾਹੀਂ, ਕੋਈ ਜਾਣਦਾ ਨਹੀਂ ਸੀ ਮੈਨੂੰ। ਮੈਨੂੰ ਮੈਂ ਕਿਹਾ ਫਾਰਸੀ ਦੀ ਕਦੋਂ ਆਦਤ, ਕਦੋਂ ਸ਼ੌਕ ਪਿਆ ਫਾਰਸੀ ਸਿੱਖਣ ਦਾ? ਕਹਿੰਦਾ ਜੀ ਸ਼ਦਾਈ ਹੋਇਆ, ਮੈਂ ਫਾਰਸੀ ਦਾ ਤਾਂ ਬਚਪਨ ਤੋਂ ਹੀ ਸ਼ਦਾਈ ਸੀ। ਵਾਕ ਸੁਣੋ ਉਹਨਾਂ ਦਾ, ਕਹਿੰਦੇ ਪੰਨੂ ਸਾਹਿਬ, ਅੱਠਵੀਂ ਜਮਾਤ ਪਾਸ ਕਰਨ ਤੋਂ ਪਹਿਲੋਂ ਪਹਿਲੋਂ ਮਹਾਰਾਜ ਦੇ ਜੋੜਿਆਂ ਤੋਂ ਲੈ ਕੇ ਕਲਗੀ ਤੱਕ ਕਸੀਦੇ ਲਿਖ ਦਿੱਤੇ ਸੀ ਮੈਂ ਫਾਰਸੀ 'ਚ। ਜਦੋਂ ਕਸੀਦਾ ਲਿਖਦਾ, ਗੁਰਦੁਆਰੇ ਜਾਂਦਾ, ਮਹਾਰਾਜ ਦੇ ਚਰਨਾਂ 'ਚ ਰੱਖਦਾ, ਹੱਥ ਜੋੜ ਕੇ ਕਹਿੰਦਾ ਹੁੰਦਾ ਸੀ, ਪਿਤਾ ਮੈਂ ਉਨੀ ਫਾਰਸੀ ਦੀ ਨਜ਼ਮ ਥੋੜ੍ਹਾ ਮੰਗਦਾ ਜਿੰਨੀ ਤੁਸੀਂ ਭਾਈ ਨੰਦ ਲਾਲ ਜੀ ਨੂੰ ਦਿੱਤੀ ਸੀ, ਪਰ ਮੈਂ ਮੈਂ ਕੁਛ ਹੱਕਦਾਰ ਤਾਂ ਮੈਂ ਵੀ ਹਾਂ। ਕਹਿੰਦਾ ਜੀ ਨਿੱਕੇ ਜਿਹੇ ਮੰਗਤੇ ਨੂੰ ਦੇਖ ਕੇ ਮਹਾਰਾਜ ਮਹਾਰਾਜ ਨੂੰ ਇਹ ਪਤਾ ਲੱਗ ਗਿਆ ਵੀ ਇਹਨੂੰ ਮੰਗਣਾ ਆਉਂਦਾ। ਉਹਨਾਂ ਨੇ ਮੈਨੂੰ ਫਾਰਸੀ ਦੀ ਨਜ਼ਮ ਤਾਂ ਦਿੱਤੀ ਦਿੱਤੀ, ਅਰਬੀ ਤਾਂ ਮੈਂ ਮੰਗੀ ਨਹੀਂ ਸੀ, ਅਰਬੀ ਮੈਨੂੰ ਰੂੰਗੇ 'ਚ ਹੀ ਦੇ ਦਿੱਤੀ। ਤਾਰਿਕ ਕਫਾਇਤੁੱਲਾ ਸਾਹਿਬ ਮੇਰੇ ਨਾਲ ਗਏ ਸਨ ਜਦੋਂ ਅਸੀਂ ਉਹਨਾਂ ਦੀ ਇੰਟਰਵਿਊ ਕੀਤੀ, ਢਾਈ ਦਿਨ ਇੰਟਰਵਿਊ ਕੀਤੀ ਸੀ। ਭਾਈ ਲਕਸ਼ਵੀਰ ਸਿੰਘ ਕਹਿੰਦੇ ਕਿੰਨਾ ਕੁ ਹਿਫਜ਼ ਹੈ ਕੁਰਾਨ ਸ਼ਰੀਫ ਪ੍ਰੋਫੈਸਰ ਸਾਹਿਬ? ਤਾਰਿਕ ਸਾਹਿਬ ਕਹਿੰਦੇ ਜੀ ਸਿਰਫ ਨਮਾਜ਼ ਦੀਆਂ ਆਇਤਾਂ। ਕਹਿੰਦੇ ਉਮਰ ਵੱਡੀ ਹੋ ਗਈ, ਇਹੋ ਜਿਹੀਆਂ ਗੱਲਾਂ ਕੀ ਕਰਨੀਆਂ, ਪਰ ਮੈਂ ਹਾਫਿਜ਼ ਸੀ ਕੁਰਾਨ ਸ਼ਰੀਫ ਦਾ। ਮੇਰਾ ਜਵਾਨ ਦੋਸਤ ਸੰਤਾਲੀ ਦੇ ਦੰਗਿਆਂ 'ਚ ਮਰ ਗਿਆ ਸੀ, ਕਤਲ ਹੋ ਗਿਆ ਸੀ, ਉਹ ਨਮਾਜ਼ੀ ਸੀ। ਉਹਦੀ ਥਾਂ ਤੇ ਦਸ ਸਾਲ ਤੱਕ ਦਿਨ 'ਚ ਪੰਜ ਵਾਰੀ ਨਮਾਜ਼ ਮੈਂ ਪੜ੍ਹਦਾ ਹੁੰਦਾ ਸੀ। ਰੱਬ ਅੱਗੇ ਦੁਆ ਕਰਦਾ ਸੀ, ਆਪਣੇ ਕਦਮਾਂ 'ਚ ਥਾਂ ਦੇਈਂ ਮੇਰੇ ਮਿੱਤਰ ਨੂੰ। ਕਹਿੰਦੇ ਅੰਦਾਜ਼ ਦੇਖੋ ਤੁਸੀਂ, ਕਹਿੰਦੇ ਆਪਣੇ ਉੱਪਰ ਮਹਾਰਾਜ ਨੇ ਕਿੰਨੀਆਂ ਮਿਹਰਬਾਨੀਆਂ ਕੀਤੀਆਂ, ਉਹ ਗਿਣਤੀਆਂ ਕਰਦੇ ਨੇ ਕੋਈ? ਅੱਜ ਤੱਕ ਕਰੀ ਜਾ ਰਹੇ ਨੇ ਸਾਡੇ ਤੇ ਮਿਹਰਬਾਨੀਆਂ, ਗਿਣਤੀ ਕਰਦੇ ਨੇ। ਫਿਰ ਕਹਿੰਦੇ ਤੁਸੀਂ ਕਿਸੇ ਬਹੁਤ ਵੱਡੇ ਸ਼ਾਹੂਕਾਰ ਨੂੰ ਜੇ ਪੁੱਛੋ ਨਾ ਵੀ ਤੁਹਾਡੇ ਕੋਲ ਕਿੰਨਾ ਕੁ ਪੈਸਾ ਹੈ, ਉਹ ਆਖੂਗਾ ਮੈਨੂੰ ਕੀ ਪਤਾ।
ਮੇਰੇ ਮੁਨੀਮ ਨੂੰ ਪਤਾ ਹੋਣਾ, ਮੁਨੀਮ ਤੋਂ ਪੁੱਛੋ। ਕਹਿੰਦੇ ਪ੍ਰੋਫੈਸਰ ਸਾਹਿਬ ਆਪਣੇ ਹੱਥ 'ਚ ਵਹੀ ਦੇਖ ਕੇ, ਵਹੀ ਮੈਨੇ ਕਿਤਾਬ, ਆਪਣੇ ਹੱਥ 'ਚ ਵਹੀ ਦੇਖ ਕੇ ਲੋਕ ਆਪਾਂ ਨੂੰ ਸਤਿ ਸ੍ਰੀ ਅਕਾਲ ਬੁਲਾ ਦਿੰਦੇ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਇਹ ਮਹਾਰਾਜ ਦੇ ਮੁਨੀਮ ਨੇ, ਇਹਨਾਂ ਤੋਂ ਕੁਝ ਮਿਲੂਗਾ, ਪਤਾ ਆਪਾਂ ਨੂੰ ਵੀ ਕੁਝ ਨਹੀਂ। ਕਹਿੰਦੇ ਜਿੰਨੀਆਂ ਉਹਨਾਂ ਨੇ ਮਿਹਰਬਾਨੀਆਂ ਕੀਤੀਆਂ ਉਹ ਗਿਣਤੀਆਂ ਨਹੀਂ ਕਰਦੇ। ਫੇਰ ਕਹਿੰਦੇ ਸੁਲਤਾਨਪੁਰ ਦੇ ਮੋਦੀ ਖਾਨੇ 'ਚ ਤੇਰਾਂ ਤੋਂ ਅੱਗੇ ਗਿਣਤੀ ਭੁੱਲ ਗਈ ਸੀ ਉਹਨਾਂ ਨੂੰ। ਉਹ ਜਿਹੜਾ ਲੱਖ ਪਤਾਲ ਤੇ ਲੱਖ ਆਕਾਸ਼ ਦਾ ਮਾਲਕ ਸੀ, ਉਹ ਗਿਣਤੀਆਂ ਚੋਂ ਨਿਕਲਣਾ ਚਾਹੁੰਦਾ ਸੀ, ਕਿਉਂਕਿ ਗਿਣਤੀਆਂ ਤੋਂ ਬਾਹਰ ਸੀ ਉਹ। ਇਹ ਲਕਸ਼ਵੀਰ ਸਿੰਘ ਤੇਰਾਂ ਤੇਰਾਂ ਕਹਿੰਦਾ ਹੋਇਆ ਉਹ ਗਿਣਤੀਆਂ ਚੋਂ ਪਾਰ ਹੋ ਗਿਆ। ਜਨਮ ਸਾਖੀ 'ਚ ਪੜ੍ਹੀ ਇਹੀ ਗੱਲ। ਭਾਈ ਮਰਦਾਨਾ ਜੀ ਇੱਕ ਦਿਨ ਕਹਿੰਦੇ, ਜੀ ਬਾਬਾ ਜੀ ਕਿੰਨੇ ਹਜ਼ਾਰ ਕੋਸ ਦੂਰ ਆ ਗਏ ਹੋਵਾਂਗੇ ਤਲਵੰਡੀਓਂ? ਬਾਬੇ ਕਹਿਆ, ਭਾਈ ਗਿਣਤੀਆਂ ਨਹੀਂ ਕਰਨੀਆਂ। ਚਲੇ ਜਾ ਰਹੇ ਨੇ, ਹਫ਼ਤੇ ਮਹੀਨੇ ਸਾਲ ਬੀਤੇ। ਇੱਕ ਦਿਨ ਭਾਈ ਮਰਦਾਨਾ ਜੀ ਕਹਿੰਦੇ, ਜੀ ਬਾਬਾ ਜੀ ਸਾਨੂੰ ਤਾਂ ਯਾਦ ਨਹੀਂ ਕਿੰਨੇ ਬਰਸ ਬੀਤ ਗਏ ਹੋਣਗੇ ਤਲਵੰਡੀ ਛੱਡੀ ਨੂੰ। ਬਾਬੇ ਕਹਿਆ, ਭਾਈ ਜੀ ਅੱਗੇ ਵੀ ਕਹਿਆ ਥਾ ਗਿਣਤੀਆਂ ਨਹੀਂ ਕਰਨੀਆਂ। ਗਿਣਤੀਆਂ ਮਿਣਤੀਆਂ ਦਾ ਸਿਲਸਿਲਾ ਜਿਹੜਾ ਉਹ ਖਤਮ ਹੈ। ਤੇ ਹੋਇਆ ਕੀ ਕਿ ਮੈਨੂੰ ਮਿਲ ਗਈ ਛੁੱਟੀ ਇੱਕ ਸਾਲ ਦੀ, ਭਈ ਇਹਨੂੰ ਟੋਕਣਾ ਨਹੀਂ। ਸ਼ੁਰੂ ਕਰ ਦਿੱਤਾ ਜੀ ਰੱਟਾ, ਕਹਾਣੀ ਨੂੰ ਵੀ ਰੱਟਾ, ਜਿਹੜੀ ਚੀਜ਼ ਯਾਦ ਹੋ ਗਈ ਫਿਰ ਫਿਰ ਰੱਟਾ, ਭੁੱਲ ਸਕਦਾ। ਮੇਰਾ ਪਿੰਡ ਦਾ ਸਕੂਲ ਸੀ ਅੱਠਵੀਂ ਦਾ, ਆਲੇ ਦੁਆਲੇ ਦੇ ਤੇਰਾਂ ਪਿੰਡ ਸਨ ਪ੍ਰਾਇਮਰੀ ਦੇ। ਪੰਜਵੀਂ ਦਾ ਇਮਤਿਹਾਨ ਡਿਸਟ੍ਰਿਕਟ ਐਜੂਕੇਸ਼ਨ ਅਫਸਰ ਲਿਆ ਕਰਦਾ ਸੀ, ਬਾਹਰੋਂ ਸਟਾਫ ਆਉਂਦਾ ਸੀ, ਬਾਹਰੋਂ ਪੇਪਰ ਛਪ ਕੇ ਆਉਂਦੇ ਹੁੰਦੇ ਸੀ, ਆਨਸਰ ਸ਼ੀਟਾਂ ਵੰਡੀਆਂ ਜਾਂਦੀਆਂ ਹੁੰਦੀਆਂ ਸੀ। ਓਨੇ ਦਿਨ ਉੱਥੇ ਰਹਿਣਗੇ ਜਿੰਨੇ ਦਿਨ ਤੱਕ ਰਿਜ਼ਲਟ ਤਿਆਰ ਨਹੀਂ ਹੁੰਦਾ। ਸਾਡਾ ਆਪਣਾ ਸਟਾਫ ਹੈ ਜਿਹੜਾ ਉਹ ਡਿਊਟੀਆਂ ਦੇਊਗਾ ਬਾਹਰਲੇ ਸਕੂਲਾਂ 'ਚ। ਚੌਦਾਂ ਪਿੰਡਾਂ ਦੇ ਬੱਚਿਆਂ ਦਾ ਇਮਤਿਹਾਨ ਹੋਇਆ। ਜੇ ਲਿਖਿਆ ਹੁੰਦਾ ਸੀ ਨਾ ਵੀ ਹੇਠ ਲਿਖੇ ਸੱਤ ਸਵਾਲਾਂ ਵਿੱਚੋਂ ਪੰਜ ਹੱਲ ਕਰੋ, ਸੱਤ ਦੇ ਸੱਤ ਹੱਲ ਕਰਦਾ, ਆਉਂਦੇ ਹੁੰਦੇ ਸੀ। ਇੰਨਾ ਮੈਨੂੰ ਪਤਾ ਲੱਗ ਗਿਆ ਸੀ ਬਚਪਨ 'ਚ ਕਿ ਮੇਰਾ ਦਿਮਾਗ ਤਿੱਖਾ ਨਹੀਂ ਹੈ, ਮੇਰੇ ਜਮਾਤੀਆਂ ਦੇ ਦਿਮਾਗ ਮੇਰੇ ਤੋਂ ਦੁੱਗਣੇ ਤਿੱਖੇ ਨੇ। ਫਿਰ ਸੋਚਦਾ ਜੇ ਫਿਰ ਉਹਨਾਂ ਦੇ ਨਾਲ ਰਲਣਾ ਹੈ ਤਾਂ ਮੈਨੂੰ ਦੁੱਗਣੀ ਮਿਹਨਤ ਕਰ ਲੈਣੀ ਚਾਹੀਦੀ ਹੈ, ਜੇ ਥੋੜ੍ਹਾ ਜਿਹਾ ਅੱਗੇ ਲੰਘਣਾ ਹੈ ਤਾਂ ਫਿਰ ਢਾਈ ਗੁਣਾ ਮਿਹਨਤ ਕਰ ਲੈਣੀ ਚਾਹੀਦੀ ਹੈ। ਮੇਰੇ ਕੋਲ ਦਿਮਾਗ ਤਾਂ ਆਪਣੇ ਵੱਸ ਦੀ ਹੱਥ ਹੱਥ ਵੱਸ ਨਹੀਂ ਨਾ, ਮਿਹਨਤ ਤਾਂ ਮੇਰੇ ਹੱਥ ਵੱਸ ਹੈਗੀ। ਚੌਂਕੜੀ ਮਾਰ ਕੇ ਬੈਠੋ, ਫਿਰ ਬੈਠਦਾ। ਰਿਜ਼ਲਟ ਡਿਕਲੇਅਰ ਹੋਇਆ, ਚੌਦਾਂ ਸਕੂਲਾਂ ਚੋਂ ਟੌਪ ਕਰ ਗਿਆ। ਮੈਂ ਰਿਜ਼ਲਟ ਸੁਣਿਆ, ਘਰ ਕਾਹਨੂੰ ਗਿਆ ਮੈਂ, ਸਕੂਲ ਚੋਂ ਸਿੱਧਾ ਖੇਤ ਦੌੜਿਆ, ਦੌੜਦਾ ਦੌੜਦਾ ਖੇਤ ਪਹੁੰਚਿਆ। ਬਾਪੂ ਜੀ ਨੂੰ ਚਾਚਿਆਂ ਨੂੰ ਖਬਰ ਦੱਸੀ, ਸਭ ਤੋਂ ਅੱਗੇ ਲੰਘਿਆ, ਬਾਣੀਆਂ ਤੋਂ ਵੀ ਅੱਗੇ ਲੰਘਿਆ। ਸ਼ਾਬਾਸ਼ ਮਿਲੀ ਮੈਨੂੰ। ਬਾਪੂ ਜੀ ਕਹਿੰਦੇ ਰੋਟੀ ਕਿੱਥੇ? ਮੈਂ ਰੋਟੀ ਤਾਂ ਭੁੱਲਿਆ।
ਜਾ ਕਹਿੰਦੇ ਭੱਜ ਜਾ ਫਿਰ ਰੋਟੀ ਲੈ ਕੇ ਆ। ਸਕੂਲ ਚੋਂ ਭੱਜਿਆ ਭੱਜਿਆ ਖੇਤ, ਖੇਤੋਂ ਭੱਜਿਆ ਭੱਜਿਆ ਘਰ, ਘਰੋਂ ਭੱਜਿਆ ਭੱਜਿਆ ਫੇਰ ਖੇਤ। ਉਹ ਭੱਜਣ ਦੀ ਆਦਤ ਇਹੋ ਜਿਹੀ ਪਈ ਕਿ ਹੁਣ ਤੱਕ ਨਹੀਂ ਮੈਂ ਹੌਲੀ ਤੁਰਦਾ, ਹੁਣ ਵੀ ਭੱਜੀ ਜਾਂਦਾ, ਕਿਤੇ ਪਿੱਛੇ ਨਾ ਰਹਿ ਜਾਈਏ। ਦੋਸਤੋ, ਪੰਜਵੀਂ ਚੋਂ ਲੱਗਿਆ ਪੰਜ ਰੁਪਈਏ ਮਹੀਨਾ ਵਜ਼ੀਫਾ, ਅੱਠਵੀਂ ਚੋਂ ਲੱਗਿਆ ਅੱਠ ਰੁਪਈਏ ਮਹੀਨਾ, ਦਸਵੀਂ ਚੋਂ ਲੱਗਿਆ ਦਸ ਰੁਪਈਏ ਮਹੀਨਾ। ਮਾਸਟਰਾਂ ਤੋਂ ਪੁੱਛਿਆ, ਮੈਂ ਬਾਪੂ ਜੀ ਕੋਲ ਗਿਆ, ਨੰਬਰ ਵੱਡਾ ਭਰਾ ਕਹਿੰਦਾ ਹੁੰਦਾ ਸੀ ਕਿ ਮੇਰੇ ਤੋਂ ਵੱਧ ਨੰਬਰ ਲੈ ਕੇ ਦਿਖਾਵੇ ਕੋਈ, ਵੱਧ ਨੰਬਰ ਲੈ ਲਏ ਜੀ। ਉਹਨਾਂ ਦੇ ਪੈਂਹਠ ਪਰਸੈਂਟ ਸਨ, ਮੇਰੇ ਬਹੱਤਰ ਪਰਸੈਂਟ ਸਨ। ਮੈਂ ਕਿਹਾ ਬਾਪੂ ਜੀ ਦਿਓ ਪੈਸੇ, ਕਾਲਜ 'ਚ ਦਾਖਲ ਹੋਣਾ। ਬਾਪੂ ਜੀ ਕਹਿੰਦੇ ਪੈਸੇ ਤਾਂ ਹਨ ਨਹੀਂ। ਮੈਂ ਕਿਹਾ ਪੈਸੇ ਦਿਓ। ਕਹਿੰਦੇ ਤੇਰੀ ਮਾਂ ਦਾ ਕੋਈ ਗਹਿਣਾ, ਕੋਈ ਟੂਮ ਜੇ ਤੈਨੂੰ ਦਿਖਾਈ ਦਿੰਦੀ ਹੈ ਘਰ 'ਚ ਲੈ ਜਾ, ਘਰ 'ਚ ਕੋਈ ਪਸ਼ੂ ਤੈਨੂੰ ਫਾਲਤੂ ਲੱਗਦਾ ਵੇਚ ਦੇ। ਇੱਕ ਮੈਂ ਆ ਤੇਰੇ ਸਾਹਮਣੇ ਬੈਠਾ, ਮੈਂ ਵੀ ਵਿਕਣ ਲਈ ਤਿਆਰ ਹਾਂ, ਮੈਨੂੰ ਸਰੀਰ ਰਲਾ ਦੇ ਕਿਸੇ ਨਾਲ, ਮੇਰਾ ਮੁੱਲ ਵੱਟ ਲੈ। ਮੈਂ ਚਾਹਨਾ ਕਿ ਤੂੰ ਪੜ੍ਹੇ, ਮੈਨੂੰ ਪਤਾ ਤੂੰ ਪੜ੍ਹ ਸਕਦਾ, ਪਰ ਫਿਰ ਮੇਰੇ ਕੋਲ ਪੈਸੇ ਨਹੀਂ, ਕੀ ਕਰਾਂ ਮੈਂ ਹੁਣ? ਕਰਜ਼ਾ ਇੰਨਾ ਹੋ ਗਿਆ ਕਿ ਬਾਣੀ ਉਧਾਰ ਨਹੀਂ ਦਿੰਦਾ। ਮੈਂ ਉਦੋਂ ਸਮਝ ਗਿਆ ਵੀ ਇੱਥੇ ਵਕਤ ਜ਼ਾਇਆ ਕਰਨ ਦਾ ਕੋਈ ਫਾਇਦਾ ਨਹੀਂ, ਇੱਥੋਂ ਭੱਜੋ। ਨਾਨਕੇ ਜਾ ਭੱਜਿਆ ਮੈਂ। ਨਾਨਕੇ ਮਾਮੇ ਤੋਂ ਪੈਸੇ ਮਿਲੇ। ਮਾਮੀ ਨੇ ਦੋ ਪੀਪੇ ਤਿਆਰ ਕੀਤੇ ਕੁੰਡਾ ਜਿੰਦਾ ਲੱਗਣ ਵਾਲੇ। ਇੱਕ ਪੀਪੇ 'ਚ ਕੱਪੜੇ ਪਾਏ, ਦੋ ਕੁੜਤੇ, ਦੋ ਪਜਾਮੇ ਤਾਂ ਕੱਪੜਾ, ਦੋ ਪੱਗਾਂ। ਇੱਕ 'ਚ ਖਾਣ ਪੀਣ ਦਾ ਘਿਓ ਥੋੜ੍ਹਾ ਜਿਹਾ, ਥੋੜ੍ਹੀ ਜਿਹੀ ਸ਼ੱਕਰ, ਗੁੜ, ਆਟਾ, ਚੌਲ। ਮਾਮੀ ਕਹਿੰਦੀ ਇਹ ਕੱਪੜੇ ਤੈਨੂੰ ਦੇ ਦਿੱਤੇ ਕੁੜਤਾ ਪਜਾਮਾ, ਸਵਾ ਤੂੰ ਪਟਿਆਲੇ ਲਈ। ਕਹਿੰਦੀ ਮਾਮੀ ਕਹਿੰਦੀ ਮੈਨੂੰ ਤਾਂ ਇਹ ਪਤਾ ਲੱਗਿਆ ਵੀ ਪਟਿਆਲੇ ਕੱਪੜਿਆਂ 'ਚ ਜਾਨ ਪਾ ਦਿੰਦੇ ਨੇ, ਅਸੀਂ ਤਾਂ ਭਾਈ ਸਾਰੀ ਉਮਰ ਬੇਜਾਨ ਕੱਪੜੇ ਪਾਉਂਦੇ ਰਹੇ, ਤੂੰ ਜਾਨਦਾਰ ਕੱਪੜੇ ਪਾਏ। ਮਾਮੀ ਫਿਰ ਕਹਿੰਦੀ ਨਾਲੇ ਤੈਨੂੰ ਆਹ ਪੈਸੇ ਵੀ ਤੇਰੀ ਫੀਸ ਭਰਨ ਵਾਸਤੇ ਦਿੱਤੇ ਅਸੀਂ, ਤੇ ਤੇਰਾ ਮਾਮੇ ਨਾਲ ਮੇਰੀ ਰਾਤ ਗੱਲ ਹੋਈ ਸੀ, ਤੈਨੂੰ ਕਿਸੇ ਦੀ ਹਵੇਲੀ 'ਚ ਛੱਡ ਕੇ ਆਊਗਾ ਇਹ, ਉੱਥੇ ਤੇਰੇ ਤੋਂ ਕਿਰਾਇਆ ਨਹੀਂ ਲੈਣਾ ਕਿਸੇ ਨੇ। ਕਮਾਲ ਹੈ ਇਹ ਤਾਂ, ਚਮਤਕਾਰ, ਮੈਨੂੰ ਛੱਤ ਮਿਲ ਜੂਗੀ। ਮੇਰੇ ਮਾਮਾ ਜੀ ਦੇ ਦੋਸਤ ਪ੍ਰੋਫੈਸਰ ਲਾਲੀ ਦੇ ਪਾਪਾ ਜੀ ਗੁਰਨਾਮ ਸਿੰਘ ਸਨ। ਉਹਨਾਂ ਨੂੰ ਫਤਿਹਗੜ੍ਹੀਆ ਸਰਦਾਰ ਕਹਿੰਦੇ ਹੁੰਦੇ ਸੀ। ਛੇ ਪਿੰਡਾਂ ਦੇ ਮਾਲਕ ਸਨ ਕਿਸੇ ਜ਼ਮਾਨੇ 'ਚ। ਹਵੇਲੀ ਉਹਨਾਂ ਦੀ ਕਿਲ੍ਹਾ ਸੀ। ਉਹ ਇਤਫਾ ਟੈਲੀਫੋਨ ਤਾਂ ਹੁੰਦੇ ਨਹੀਂ ਸੀ। ਅਸੀਂ ਪਟਿਆਲੇ ਪਹੁੰਚੇ ਬਹੇੜਾ ਰੋਡ ਤੇ, ਇਤਫਾਕ ਇਤਫਾਕ ਸੀ ਵੀ ਫਤਿਹਗੜ੍ਹੀਆ ਸਰਦਾਰ ਆਇਆ ਬੈਠਾ ਸੀ। ਮਾਮਾ ਜੀ ਨੇ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਮੇਰਾ ਮੇਰਾ ਭਾਣਜਾ ਬਾਈ ਗੁਰਨਾਮ ਸਿੰਘ, ਇਸ ਨੂੰ ਇਸ ਹਵੇਲੀ ਮੈਂ ਤੇ ਥੋੜਾ ਇੱਕ ਇੱਕ ਕਮਰਾ ਦੇ ਦੇ, ਮੰਜੀ ਡਾਲੇਗਾ ਪੜ੍ਹ ਲੇਗਾ, ਨਾਨਕੇ ਮੇਰੇ ਹਰਿਆਣੇ 'ਚ ਨੇ। ਉਹ ਸਰਦਾਰ ਕਹਿੰਦਾ ਨੇ ਤਬੇਲੇ ਵੱਲ ਹੱਥ ਕਰ ਦਿੱਤਾ, ਮੈਨੂੰ ਕਹਿੰਦਾ ਉੱਥੇ ਡਾਹ ਲੈ ਮੰਜੀ।
ਮਾਮਾ ਕਹਿੰਦਾ ਆਹ ਸਾਰੀ ਹਵੇਲੀ ਖਾਲੀ ਪਈ ਰਹਿੰਦੀ ਹੈ, ਇੱਥੇ ਨਾ ਲਾਲੀ ਆਏ ਨਾ ਤੁਸੀਂ ਰਹੋ, ਇਹਦੇ ਚੋਂ ਕਮਰਾ ਦੇ ਦੇਗਾ ਇੱਕ। ਸਰਦਾਰ ਕਹਿੰਦਾ ਤੈਨੂੰ ਰਾਮ ਸਿੰਘ ਪਤਾ ਤਾਂ ਹੈ ਲਾਲੀ ਦਾ ਵਿਆਹ ਹੋ ਗਿਆ ਹੁਣ, ਜਿਹੜੀ ਹਵੇਲੀ ਵੱਲ ਤੂੰ ਉਂਗਲ ਕਰ ਰਿਹਾ ਹੈ ਇਹਦੇ 'ਚ ਮੈਨੂੰ ਰਹਿਣ ਲਈ ਵੀ ਥਾਂ ਮਿਲੂਗੀ ਕਿ ਨਹੀਂ ਮੈਨੂੰ ਪਤਾ ਨਹੀਂ। ਆਪਾਂ ਆਪੋ ਆਪਣੀ ਹੈਸੀਅਤ ਜੇ ਪਛਾਣਦੇ ਰਹੀਏ ਤਾਂ ਸੁਖੀ ਰਹਾਂਗੇ। ਇਹ ਮੁੰਡਾ ਜੇ ਇਹਨੇ ਪੜ੍ਹਨਾ ਹੋਇਆ ਤਾਂ ਤਬੇਲੇ 'ਚ ਮੰਜੀ ਡਾਹ ਕੇ ਪੜ੍ਹ ਲੂਗਾ, ਤਾਂ ਵੀ ਮੈਂ ਖੁਸ਼, ਇੱਕ ਥਾਂ ਤਾਂ ਮਿਲੀ। ਮੈਂ ਪੰਦਰਾਂ ਸਾਲ ਦੀ ਉਮਰ 'ਚ ਪਹਿਲੀ ਵਾਰੀ ਸ਼ਹਿਰ ਗਿਆ, ਮੇਰਾ ਇਕੱਲੇ ਦਾ ਦਿਲ ਨਾ ਲੱਗੇ। ਮੈਂ ਮੇਰਾ ਜਮਾਤੀ ਮਿਸਤਰੀਆਂ ਦਾ ਮੁੰਡਾ ਅਜੀਤ, ਉਹਦੇ ਕੋਲ ਵੀ ਪੈਸੇ ਨਹੀਂ ਸੀ, ਉਹ ਆਰੇ ਨਾਲ ਆਪਣੇ ਬਾਪੂ ਤੇ ਕੰਮ ਕਰਾਉਣ ਲੱਗ ਗਿਆ। ਮੈਂ ਸਰਦਾਰ ਨੂੰ ਪੁੱਛਿਆ, ਮੈਂ ਕਿਹਾ ਜੀ ਮੇਰਾ ਇੱਥੇ ਇਕੱਲੇ ਦਾ ਦਿਲ ਨਹੀਂ ਲੱਗਦਾ, ਮੇਰਾ ਇੱਕ ਦੋਸਤ ਹੈ, ਜੇ ਮੈਂ ਉਹਨੂੰ ਲੈ ਆਵਾਂ, ਉਹ ਅਸੀਂ ਗੱਲਾਂ ਕਰਦੇ ਰਹਾਂਗੇ ਆਪਸ 'ਚ, ਸਾਡਾ ਜੀਅ ਲੱਗਿਆ ਰਹੂਗਾ। ਉਹ ਸੋਚਣ ਲੱਗ ਗਿਆ। ਮੈਂ ਇਸ ਗੱਲੋਂ ਚੁਸਤ ਨਿਕਲਿਆ, ਮੈਂ ਸੋਚਿਆ ਵੀ ਜੇ ਨਾ ਕਰ ਦਿੱਤੀ ਨਾ ਇਹਨੇ ਇੱਕ ਵਾਰੀ, ਫਿਰ ਹਾਂ ਨਹੀਂ ਕਰਵਾਈ ਜਾਣੀ ਮੇਰੇ ਤੋਂ। ਉਹ ਸੋਚਣ ਲੱਗ ਗਿਆ। ਮੈਂ ਉਹਨੂੰ ਕਿਹਾ, ਮੈਂ ਕਿਹਾ ਤੁਸੀਂ ਦੇਖੋ ਤਾਂ ਜੀ ਤੁਹਾਡੀ ਮਤਲਬ ਕਿਸਮਤ ਤੁਹਾਡੀ ਕਿੰਨੀ ਚੰਗੀ ਹੈ, ਅੱਗੇ ਤੁਹਾਨੂੰ ਮੁਫਤ 'ਚ ਇੱਕ ਚੌਂਕੀਦਾਰ ਮਿਲਿਆ ਸੀ, ਹੁਣ ਮੁਫਤ 'ਚ ਦੋ ਚੌਂਕੀਦਾਰ ਮਿਲ ਜਾਣਗੇ ਤੁਹਾਨੂੰ, ਤੁਸੀਂ ਕਿਹੜਾ ਤਨਖਾਹ ਦੇਣੀ ਹੈ ਸਾਨੂੰ। ਉਹ ਹੱਸ ਪਿਆ, ਕਹਿੰਦਾ ਜੇ ਤੇਰੇ ਵਰਗਾ ਫਿਰ ਚੰਗਾ, ਫਿਰ ਤਾਂ ਲਿਆ। ਮੈਂ ਪਿੰਡ ਗਿਆ ਜੀ, ਆਰੇ 'ਚ ਇੱਕ ਪਾਸੇ ਪਿਓ, ਦੂਸਰੇ ਪਾਸੇ ਪੁੱਤ, ਦੰਦਿਆਂ ਵਾਲੇ ਪਾਸੇ ਪਿਤਾ ਤੇ ਦੂਸਰੇ ਪਾਸੇ ਪੁੱਤ, ਦਸਵੀਂ ਪਾਸ। ਦੰਦ ਪਿਤਾ ਦੰਦਿਆਂ ਵਾਲੇ ਪਾਸੇ ਰਹੂਗਾ ਨਾ। ਮੈਂ ਉਹਨੂੰ ਇਸ਼ਾਰਾ ਕੀਤਾ, ਮੈਨੂੰ ਮੈਨੂੰ ਕਹਿੰਦਾ, ਉਹਨੇ ਇਸ਼ਾਰਾ ਕੀਤਾ ਵੀ ਛੇੜਨਾ ਸਾਨੂੰ, ਉਹਦੇ ਉੱਥੇ ਬਹਿ ਜਾ ਖੁੰਡ 'ਤੇ। ਮੈਂ ਬੈਠ ਗਿਆ। ਜਦੋਂ ਉਹਨਾਂ ਦਾ ਕੰਮ ਕੁੰਮ ਮੁੱਕਿਆ, ਉਹ ਖੱਡੇ ਚੋਂ ਬਾਹਰ ਨਿਕਲੇ। ਮੈਂ ਇੱਕ ਪਾਸੇ ਲਿਜਾ ਕੇ ਕਿਹਾ ਕਿ ਸਿਰਫ ਫੀਸ ਫੀਸ ਦਾ ਇੰਤਜ਼ਾਮ ਕਰ ਲੈ, ਛੱਤ ਮੈਨੂੰ ਮਿਲ ਗਈ। ਕਹਿੰਦਾ ਇੱਥੇ ਗੱਲ ਨਾ ਕਰੀਂ, ਤੈਨੂੰ ਭਾਊ ਗਾਲਾਂ ਦੇਣ ਲੱਗ ਜੂਗਾ। ਤੂੰ ਆਹ ਪਿਆ ਮੇਰਾ ਸਾਈਕਲ, ਮੇਰੇ ਸਾਈਕਲ 'ਤੇ ਮੇਰੇ ਪਿੰਡ ਅਤਾਲਾਂ ਦਾ ਸੀ ਉਹ, ਮੇਰੇ ਸਾਈਕਲ 'ਤੇ ਮੇਰੇ ਪਿੰਡ ਜਾ, ਮਾਂ ਨਾਲ ਗੱਲ ਕਰ, ਮਾਂ ਵਿਗੜੀ ਹੀ ਖੇਡ ਸੰਵਾਰਦੀ ਹੁੰਦੀ ਹੈ। ਮੈਂ ਗਿਆ ਜੀ, ਗੱਲ ਦੱਸੀ, ਉਦਾਸ ਹੋ ਗਈ। ਕਹਿੰਦੀ ਮੈਂ ਲੱਗਦਾ ਹੈ ਮਨਾ ਤਾਂ ਲਊਂਗੀ, ਪਰ ਮੈਨੂੰ ਮਿਹਨਤ ਬਹੁਤ ਕਰਨੀ ਪਊਗੀ। ਉਹ ਤਾਂ ਬਹੁਤ ਖੁਸ਼ ਹੈ, ਭਾਊ ਤਾਂ ਬਹੁਤ ਖੁਸ਼ ਹੈ ਤੁਹਾਡਾ। ਕਹਿੰਦਾ ਹੁਣ ਮੇਰਾ ਮੇਰਾ ਹੱਥ ਵਟਾਉਣ ਲਈ ਜਵਾਨ ਮੁੰਡਾ ਮਿਲ ਗਿਆ ਮੈਨੂੰ। ਲਓ ਜੀ ਮਨਾ ਲਿਆ। ਮੈਂ ਤੇ ਅਜੀਤ ਚਲੇ ਗਏ। ਪੜ੍ਹਨ ਪੁੜ੍ਹਨ ਨੂੰ ਠੀਕ ਨਿਕਲੇ ਅਸੀਂ। ਮੈਂ ਮਤਲਬ ਢੀਠ ਇੰਨਾ ਹੋ ਗਿਆ ਸੀ ਕਿ ਜਦੋਂ ਨਵੀਂ ਕਲਾਸ 'ਚ ਅੱਗੇ ਚੜ੍ਹਦਾ ਨਾ, ਨਵੇਂ ਜਮਾਤੀ ਨਵੀਆਂ ਜਮਾਤਾਂ ਆ ਜਾਂਦੀਆਂ, ਤਾਂ ਮੈਂ ਸਾਹਮਣੇ ਜਾ ਕੇ ਐਲਾਨ ਕਰਦਾ ਹੁੰਦਾ ਸੀ, ਫਸਟ ਪੋਜੀਸ਼ਨ ਤਾਂ ਮੇਰੀ ਹੋ ਗਈ, ਇਹ ਤਾਂ ਡਿਕਲੇਅਰਡ ਹੈ, ਸੈਕੰਡ ਪੋਜੀਸ਼ਨ ਤੇ ਥਰਡ ਪੋਜੀਸ਼ਨ ਦਾ ਫੈਸਲਾ ਕਰ ਲਓ ਤੁਸੀਂ ਵੀ। ਔਰ ਨਾਲੇ ਕਲਾਸ 'ਚੋਂ ਨਹੀਂ, ਯੂਨੀਵਰਸਿਟੀ 'ਚੋਂ। ਐਂ ਹੁੰਦਾ। ਇੱਕ ਤੁਹਾਨੂੰ ਦਾਖਲੇ ਦੀ ਘਟਨਾ ਸੁਣਾਉਣਾ।
ਮੈਂ ਜਿਹੜੇ ਜਿਹੜੇ ਜਵਾਨ ਇਹ ਕਹਿੰਦੇ ਨਾ ਵੀ ਚਮਤਕਾਰ ਹੁੰਦੇ ਨਹੀਂ, ਮੈਂ ਕਹਿੰਦਾ ਹੁੰਦਾ ਵੀ ਮੇਰੇ ਨਾਲ ਗੱਲਾਂ ਕਰ ਲਓ, ਤੁਹਾਨੂੰ ਚਮਤਕਾਰ ਦਿਖਾ ਦੂੰਗਾ ਮੈਂ, ਹੁੰਦੇ ਨੇ। ਮੈਂ ਤਾਂ ਮੈਨੂੰ ਤਾਂ ਲੱਗਦਾ ਚਮਤਕਾਰਾਂ ਤੋਂ ਬਿਨਾਂ ਹੀ ਨਹੀਂ ਕੁਛ, ਬਿਨਾਂ ਕੁਛ ਹੁੰਦਾ ਹੀ ਨਹੀਂ। ਮੈਂ ਮਾਸਟਰਾਂ ਨੂੰ ਪੁੱਛਿਆ ਕਿੱਥੇ ਦਾਖਲ ਹੋਵਾਂ, ਕਹਿੰਦੇ ਇੱਕ ਤਾਂ ਮਹਿੰਦਰਾ ਕਾਲਜ ਹੈ, ਸਭ ਤੋਂ ਵਧੀਆ ਕਾਲਜ ਤਾਂ ਉਹ ਹੈ, ਜੇ ਉੱਥੇ ਤੈਨੂੰ ਜਿਵੇਂ ਤੂੰ ਕਹਿਣਾ ਵੀ ਫੀਸ ਫੂਸ ਤੇਰੀ ਮਾਫ ਹੋਣੀ ਚਾਹੀਦੀ ਹੈ, ਫਿਰ ਉੱਥੇ ਇੱਕ ਖਾਲਸਾ ਕਾਲਜ, ਜੇ ਇਹਨਾਂ ਨੇ ਤੇਰੀ ਫੀਸ ਫੂਸ ਮਾਫ ਨਾ ਕੀਤੀ। ਮੈਂ ਕਿਹਾ ਠੀਕ। ਮੈਂ ਜੀ ਚੁੰਗੀ ਤੇ ਉਤਰਿਆ ਰਜਿੰਦਰਾ ਹਸਪਤਾਲ ਵਾਲੀ ਤੇ, ਰਸਤਾ ਪੁੱਛਿਆ ਮਹਿੰਦਰਾ ਕਾਲਜ ਦਾ। ਚਲੋ ਮੇਰੇ ਮੋਢੇ 'ਚ ਬਸਤਾ ਹੁੰਦਾ ਸੀ, ਉਹ ਜਿਹੜਾ ਅੱਡੇ ਤੇ ਬੁਣਿਆ ਜਾਂਦਾ ਹੁੰਦਾ ਸੀ ਦਰੀ ਵਰਗਾ, ਤੋ ਉਹਦੇ 'ਚ ਤਿੰਨ ਸਰਟੀਫਿਕੇਟ, ਪੰਜਵੀਂ ਦਾ, ਅੱਠਵੀਂ ਦਾ, ਦਸਵੀਂ ਦਾ ਤੇ ਕਰੈਕਟਰ ਸਰਟੀਫਿਕੇਟ। ਮੈਂ ਮਹਿੰਦਰਾ ਕਾਲਜ ਦੇ ਗੇਟ ਤੇ ਜਾ ਕੇ ਪੁੱਛਿਆ ਪ੍ਰਿੰਸੀਪਲ ਸਾਹਿਬ ਦਾ ਕਿੱਧਰ ਹੈ ਕਮਰਾ, ਦੱਸ ਦਿੱਤਾ। ਬਾਹਰ ਪੀਣ ਬੈਠਾ, ਮੈਂ ਕਿਹਾ ਮੈਂ ਪ੍ਰਿੰਸੀਪਲ ਸਾਹਿਬ ਨੂੰ ਮਿਲਣਾ। ਮੈਨੂੰ ਕਹਿੰਦਾ ਕੀ ਕੰਮ ਹੈ? ਮੈਂ ਕਿਹਾ ਕੰਮ ਪ੍ਰਿੰਸੀਪਲ ਸਾਹਿਬ ਨੂੰ ਦੱਸਣਾ, ਤੇਰੇ ਤੱਕ ਤਾਂ ਕੋਈ ਕੰਮ ਨਹੀਂ। ਉਹਨੇ ਚੀਕ ਚੁੱਕੀ, ਅੰਦਰ ਦੇਖਿਆ, ਕਹਿੰਦਾ ਇਕੱਲੇ ਬੈਠੇ ਨੇ ਜਾ। ਮੈਂ ਗਿਆ, ਸਤਿ ਸ਼੍ਰੀ ਅਕਾਲ ਬੁਲਾਈ, ਚਾਰੇ ਸਰਟੀਫਿਕੇਟ ਪੰਜਵੀਂ, ਅੱਠਵੀਂ, ਦਸਵੀਂ ਤੇ ਕਰੈਕਟਰ ਸਰਟੀਫਿਕੇਟ ਮੇਜ਼ ਤੇ ਰੱਖ ਦਿੱਤੇ। ਮੈਂ ਕਿਹਾ ਜੀ ਦਾਖਲ ਹੋਣ ਵਾਸਤੇ ਆਇਆ। ਉਹ ਕਹਿੰਦਾ ਨੰਬਰ ਤੇਰੇ ਬਹੁਤ ਨੇ, ਤੂੰ ਜਾ, ਮੇਰੇ ਕੋਲ ਕੀ ਕਰਨਾ ਹੈ, ਉਹ ਦਾਖਲਾ ਕਮੇਟੀ ਉੱਥੇ ਬੈਠੀ ਹੈ। ਮੈਂ ਕਿਹਾ ਜੀ ਦਾਖਲਾ ਕਮੇਟੀ ਕੋਲ ਜੇ ਮੈਂ ਚਲਾ ਗਿਆ ਉਹ ਤਾਂ ਮੈਨੂੰ ਦਾਖਲ ਕਰ ਲੈਣਗੇ। ਕਹਿੰਦਾ ਫਿਰ ਹੋਰ ਹੋਰ ਕੀ ਚਾਹੁੰਦਾ ਤੂੰ? ਮੈਂ ਕਿਹਾ ਮੇਰੇ ਕੋਲ ਫੀਸ ਨਹੀਂ ਹੈ, ਫੀਸ ਮਾਫ ਚਾ ਮੈਨੂੰ ਫੀਸ ਮਾਫ ਹੋਣੀ ਚਾਹੀਦੀ ਹੈ। ਉਹਨੇ ਬੈਲ ਮਾਰੀ, ਪੀਅਨ ਆ ਗਿਆ, ਕਹਿੰਦਾ ਪ੍ਰੋਫੈਸਰ ਨਵਰਤਨ ਕਪੂਰ ਨੂੰ ਬੁਲਾ ਕੇ ਲਿਆ। ਜਿਹੜੇ ਬੱਚਿਆਂ ਦੀ ਭਲਾਈ ਕਮੇਟੀ ਬਣੀ ਹੋਈ ਸੀ ਨਾ, ਉਹਦੇ ਮੁਖੀ ਸਨ ਉਹ, ਆ ਗਏ। ਕਹਿੰਦੇ ਕਪੂਰ ਸਾਹਿਬ, ਮੈਂ ਮੁੰਡੇ ਤੋਂ ਪੁੱਛਿਆ, ਜੱਟਾਂ ਦਾ ਮੁੰਡਾ ਇਹ, ਪਿੰਡ 'ਚ ਅਨਪੜ੍ਹ ਇਹਦੇ ਮਾਪੇ ਨੇ, ਆਹ ਦੇਖੋ ਇਹ ਨੰਬਰ ਬਹੁਤ ਲੈਂਦਾ, ਆਪਾਂ ਇਹਦਾ ਕੁਛ ਕਰ ਸਕਦੇ ਹਾਂ। ਉਹਨੇ ਸਰਟੀਫਿਕੇਟ ਦੇਖੇ ਉਹਨਾਂ ਨੇ ਮੇਰੇ, ਮੈਨੂੰ ਕਹਿੰਦੇ ਫੀਸ ਤੇਰੀ ਸਾਰੀ ਮਾਫ, ਕਿਤਾਬਾਂ ਤੈਨੂੰ ਸਾਰੀਆਂ ਅਸੀਂ ਖਰੀਦ ਕੇ ਦੇਵਾਂਗੇ, ਦੋ ਕਮੀਜ਼ਾਂ, ਦੋ ਪੈਂਟਾਂ, ਦੋ ਪੱਗਾਂ ਤੇ ਬੂਟਾਂ ਦੀ ਜੋੜੀ ਇੱਕ ਸਾਲ 'ਚ ਤੈਨੂੰ ਦਿਆ ਕਰਾਂਗੇ। ਮੈਨੂੰ ਕਹਿੰਦੇ ਤੂੰ ਆਂਡੇ ਖਾ ਲੈਣੇ? ਮੈਂ ਕਿਹਾ ਔਖਾ ਸੌਖਾ ਖਾ ਲੈਣਾ ਜੀ। ਪ੍ਰਿੰਸੀਪਲ ਸਾਹਿਬ ਨੂੰ ਕਹਿੰਦੇ, ਪ੍ਰਿੰਸੀਪਲ ਸਾਹਿਬ ਆਹ ਮੁਸਟੰਡੇ ਜਿਹੜੇ ਹਾਕੀਆਂ ਚੁੱਕੀ ਫਿਰਦੇ ਨੇ ਨਾ, ਇੱਕ ਦੂਜੇ ਦੇ ਗਿੱਟੇ ਭੰਨਣ ਵਾਸਤੇ ਹਾਕੀਆਂ ਚੁੱਕੀ ਨੇ, ਹਾਰ ਕੇ ਆਉਂਦੇ ਨੇ ਇਹ, ਇਹਨਾਂ ਨੂੰ ਤਾਂ ਡਾਈਟਾਂ ਲਾਉਂਦੇ ਤੁਸੀਂ, ਡਾਈਟਾਂ ਤਾਂ ਸਾਡੇ ਇਹੋ ਜਿਹੇ ਜਵਾਨ ਬੱਚਿਆਂ ਨੂੰ ਚਾਹੀਦੀਆਂ ਨੇ ਜਿਹੜੇ ਮਿਹਨਤ ਕਰਨ, ਇਹਨੂੰ ਡਾਈਟ ਲਾ ਦਿਓ ਤੁਸੀਂ। ਇਹ ਹੈ ਚਮਤਕਾਰ, ਇਹ ਮੈਂ ਮੰਗਿਆ ਨਹੀਂ ਸੀ। ਮੈਨੂੰ ਪ੍ਰਿੰਸੀਪਲ ਸਾਹਿਬ ਕਹਿੰਦੇ ਖੁਸ਼ ਹੈ? ਮੈਂ ਕਿਹਾ ਜੀ ਬੇਅੰਤ ਸ਼ੁਕਰਗੁਜ਼ਾਰ ਹਾਂ ਤੁਹਾਡਾ।